ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ Gurmeet family vlog channel ਤੇ। ਤੇ ਅੱਜ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਵੀ ਸਵੇਰੇ ਬੱਚਿਆਂ ਨੂੰ ਸਕੂਲ ਭੇਜਣਾ ਗਾ, ਤੇ ਆਪਾਂ ਪਹਿਲਾਂ ਉਹਨਾਂ ਦਾ ਰੋਟੀ ਪਾਣੀ ਤਿਆਰ ਕਰਤਾ, ਟਿਫਨ ਤਿਆਰ ਕਰਤੇ, ਤੇ ਸੁਖਮਨ ਉੱਠ ਚੁੱਕਿਆ ਗਾ। ਤੇ ਹੁਣ ਮੈਂ ਕਰਦੀ ਹਾਂ ਉਹਨਾਂ ਦੀ ਵਰਦੀ ਪ੍ਰੈਸ ਕਰਕੇ ਲੈ ਕੇ ਆਈ ਹਾਂ, ਤੇ ਫਿਰ ਬੂਟ ਵਗੈਰਾ ਵੀ ਸਾਫ਼ ਕਰਕੇ ਰੱਖਤੇ ਨੇ। ਗੈਰੀ ਮੈਨੂੰ ਪੁੱਛੀ ਜਾਂਦਾ ਵੀ ਮੰਮਾ ਵੀ ਕਿੰਨਾ ਕੁ ਟਾਈਮ ਰਹਿੰਦਾ ਸਕੂਲ ਜਾਣ ਦੇ ਵਿੱਚ। ਤੇ ਜੇ ਤਾਂ ਉਹਨੂੰ ਬਾਹਲਾ ਕਹਿ ਤਾਂ ਵੀ ਉਹ ਔਖਾ, ਜੇ ਉਹਨੂੰ ਥੋੜ੍ਹਾ ਕਹਿ ਤਾਂ ਵੀ ਔਖਾ ਹੁੰਦਾ। ਫਿਰ ਕਹੇ ਥੋੜ੍ਹਾ ਟਾਈਮ ਰਹਿ ਗਿਆ। ਤੇ ਹੁਣ ਹਾਰ ਕੇ ਮੈਂ ਚੁੱਪ ਕਰਕੇ ਕੰਮ ਕਰੀ ਜਾਂਦੀ ਹਾਂ ਉਹਦਾ। ਤੇ ਉਸ ਤੋਂ ਬਾਅਦ 'ਚ ਫਿਰ ਮੈਂ ਮੈਂ ਫਿਰ ਸੁਖਮਨ ਦੇ ਨਾਲ ਕਰਾਈ ਪੱਗ ਦੀ ਪੂਣੀ। ਤੇ ਉਸ ਤੋਂ ਬਾਅਦ 'ਚ ਮੈਨੂੰ ਗੈਰੀ ਵੀ ਹਾਕਾਂ ਮਾਰੀ ਜਾਂਦਾ ਵੀ ਮੰਮਾ ਮੈਨੂੰ ਉਹ ਕਰਾ ਦੇ, ਤਿਆਰ ਕਰ ਦੇ। ਫਿਰ ਮੈਂ ਗੈਰੀ ਨੂੰ ਨਵਾ ਧਮਾ ਕੇ ਲਿਆਈ ਤੇ ਉਹਨੂੰ ਤਿਆਰ ਕਰਨ ਲੱਗ ਗਈ। ਤੇ ਹਾਂਜੀ, ਜੇਕਰ ਆਪਾਂ ਨੂੰ ਵੀ ਵੀਡੀਓ ਜਿਹੜੇ ਭੈਣ ਭਰਾ ਦੇਖਦੇ ਆ ਵੀ ਉਹਨਾਂ ਨੂੰ ਵਧੀਆ ਲੱਗਦੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ। ਤੇ ਆਪਣੇ ਚੈਨਲ ਨੂੰ Gurmeet family ਵਲੌਗ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ।
ਹਾਂਜੀ, ਓਕੇ ਜੀ, ਬਾਏ ਜੀ। ਆਪਾਂ ਇੱਥੇ ਹੀ ਕਰਦੇ ਹਾਂ ਵਲੌਗ the and. Bye bye.